ਕਰਦੇ ਸਾਡੀ ਘਰਿੰਡੇ ਦੀ ਇੱਕ ਪੁਲਿਸ ਪਾਰਟੀ ਨੂੰ ਇਨਫੋਰਮੇਸ਼ਨ ਮਿਲੀ ਸੀ ਚੌਂਕੀਨ ਚਾਰਜ ਨੂੰ ਕਿ ਦੋ ਨਾਮ ਲਮ ਜਿਹੜੇ ਬੰਦੇ ਆ ਇਹ ਨਿਸ਼ਚਿਤ ਤੌਰ 'ਤੇ ਪਟਾਰੀ ਸਾਈਡ ਨੂੰ ਜਿਹੜੀ ਡਰੇਨ ਆ ਮਾਵਾ ਉਧਰ ਜਿਹੜੀ ਡਰੇਨ ਦੇ ਨਾਲ-ਨਾਲ ਜਿਹੜੇ ਆ ਰਹੇ ਆ ਸਰਉ ਦੇ ਸਥਾਨਕ ਕਾਪੀ ਕਰਦੇ ਇਮੀਡੀਏਟਲੀ ਸਾਡੇ ਜਿਹੜੇ ਚੌਂਕੀਨ ਚਾਰਜ ਨੇ ਉੱਥੇ ਆਪਣੀ ਜਿਹੜੀ ਟੀਮ ਨੂੰ ਲੈ ਕੇ ਗਏ ਦੇਖੀ ਜਿਹੜੇ ਆ ਚੱਕੀ ਰਾਉਂਡ ਅਪ ਕੀਤੇ ਕੁਰਸੀਵਤ ਸਿੰਘ ਰਾਏ ਤੇ ਕੁਲਜੀਤ ਸਿੰਘ ਹਰੜ ਇਹਨਾਂ ਕੋਲੋਂ 1 ਕਿਲੋ ਹੈਰੋਇਨ ਇੱਕ ਮੋਟਰਸਾਈਕਲ ਜਿਹੜਾ ਬਰਾਮਦ ਹੋਇਆ ਵੀ ਸਰ ਜੀ ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਰਕਾਰ ਦੀ ਜਿਹੜੀ ਚੱਲ ਰਹੀ ਹੈ ਪਾਲਿਸੀ ਯੁੱਧ ਨਸ਼ਿਆਂ ਵਰੁੱਧ ਉਸ ਦੇ ਤਹਿਤ ਸਾਡੇ ਕ੍ਰਿੰਡੇ ਥਾਣੇ ਟਾਰੀ ਸਬਡਵੀਜ਼ਨ ਵਿੱਚ ਕਾਫੀ ਰਿਕਵਰੀs ਹੋਈ ਹਨ ਉਸ ਦੇ ਲੜੀ ਨੂੰ ਅੱਗੇ ਤੋਰਦੇ ਸਾਡੇ ਮਾਨਯੋਗ ਬੀਜੀਪੀ ਸਾਹਿਬ ਦੀਆਂ ਸਖਤ ਦੇਤਾ ਤੇ ਤੇ ਮਾਨਯੋਗ ਸਤਿੰਦਰ ਸਰ ਸਾਡੇ ਡੀਆਈਜੀ ਸਾਹਿਬ ਬੋਲ ਰਹੇ ਸਾਡੇ ਮਨਿੰਦਰ ਸਰ ਜੀ ਆਈਪੀਐਸ ਐਸਐਸਪੀ ਸਾਹਿਬ ਮਾਨਯੋਗ ਉਹਨਾਂ ਦੀਆਂ ਹਾਜ਼ਰੀਆਂ ਤੇ ਅੱਗੇ ਕਰਦੇ ਹੋਏ ਸਾਡੀ ਘ੍ਰਿੰਡੇ ਦੀ ਇੱਕ ਪੁਲਿਸ ਪਾਰਟੀ ਨੂੰ ਇਨਫੋਰਮੇਸ਼ਨ ਮਿਲੀ ਸੀ ਚਮਕੀ ਚਾਰਜ ਨੂੰ ਕਿ ਦੋ ਨਾਰਮਲ ਜਿਹੜੇ ਬੰਦੇ ਆ ਇਹ ਨਿਸ਼ਚਿਤ ਤੌਰ 'ਤੇ ਅਟਾਰੀ ਸਾਈਡ ਨੂੰ ਜਿਹੜੀ ਡਰੇਨ ਆ ਮਾਵਾ ਉਧਰ ਰੇਂ ਦੇ ਨਾਮ ਨਾਲ ਜਿਹੜੇ ਆ ਰਹੇ ਆ ਤਾਂ ਹੋ ਸਕਦਾ ਇਹਨਾਂ ਨੂੰ ਚੈੱਕ ਕੀਤਾ ਜਾਵੇ ਤੇ ਇਹਨਾਂ ਕੋਲ ਪਦਾਰਥ ਜਿਹੜਾ ਨਸ਼ੀਲਾ ਮਿਲ ਸਕਦਾ ਉਹਦੇ ਸਬੰਧਤ ਕਾਰਵਾਈ ਕਰਦੇ ਹੋਏ ਇਮੀਡੀਏਟਲੀ ਸਾਡੇ ਜਿਹੜੇ ਚੌਂਕੀ ਇਨਚਾਰਜ ਨੇ ਉਥੇ ਆਪਣੀ ਜਿਹੜੀ ਆ ਟੀਮ ਨੂੰ ਲੈ ਕੇ ਗਏ ਤੇ ਦੋ ਵਿਅਕਤੀ ਜਿਹੜੇ ਆ ਚੱਕੀ ਰਾਉਂਡ ਅਪ ਕੀਤੇ ਕੁਰ세ਵਕ ਸਿੰਘ ਰਾਏ ਤੇ ਕੁਲਜੀਤ ਸਿੰਘ ਹਰ ਇਹਨਾਂ ਕੋਲੋਂ 1 ਕਿਲੋ ਹੈਰੋਇਨ ਇੱਕ ਮੋਟਰਸਾਈਕਲ ਜਿਹੜਾ ਬਰਾਮਦ ਹੋਇਆ ਇਹਨਾਂ ਦੇ ਖਿਲਾਫ ਅਸੀਂ ਮੁਕਦਮਾ ਨੰਬਰ 188 ਥਾਣਾ ਘਰੇਂਦਾ ਵਿਖੇ ਅੰਡਰ ਸੈਕਸ਼ਨ 21C 25 29 ਐਨਡੀਪੀਆ ਸੈਕਟਰ ਦੇ ਤਹਿਤ ਦਰਜ ਕਰ ਲਿਆ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਇਹਨਾਂ ਨੂੰ ਅੱਜ ਪੇਸ਼ ਕਰਕੇ ਇਹਨਾਂ ਦਾ ਜਿਹੜਾ ਰਿਮਾਂਡ ਹਾਸਲ ਕਰਨਾ ਸਭ ਤੋਂ ਪਹਿਲਾਂ ਇਹੋ ਤੇ ਕੱਢਵਾਇਆ ਗਿਆ ਪਹਿਲਾ ਮਕਦਮਾ ਨਹੀਂ ਇਹਨਾਂ ਦੇ ਅਜੇ ਈ ਪ੍ਰੀ ਨੰਬਰ ਦੀ ਕੁਸ਼ਕਿਸ਼ ਤੇ ਪੜਾ ਲੱਗਾ ਵੀ ਕੋਈ ਦਰਜਾ ਪਰ ਹਾਂ ਇਹਨਾਂ ਨੇ ਕਨਸਾਈਨਮੈਂਟਸ ਦੋ ਦੋ ਤਿੰਨ ਤਿੰਨ ਵਾਰੀ ਲਈਆਂ ਨੇ ਪਾਰ ਜਿਹੜੇ ਪਾਰ ਸਮਗਲਰ ਉਹਨਾਂ ਨਾਲ ਇਹਨਾਂ ਦੇ ਸੰਬੰਧ ਹੈ। ਇਹੀ ਰਿਮਾਂਡ ਦੇ ਦੌਰਾਨ ਜਿਹੜੀ ਸ਼ਾਂਮੀ ਨੇ ਇਹਨਾਂ ਦੀ ਕਰਮੀਆਂ ਖਾਂਦਾਲਾ ਨੇ। ਇਹ ਨਹੀਂ ਇਹ ਉਹ ਤਿਆਰੀ ਕਿਸ ਤਰ੍ਹਾਂ ਆ ਰਹੀ ਹੈ ਸਾਡੇ ਇਹ ਇਹ ਨਾ ਇਹ ਡਰੋਨ ਦੇ ਜ਼ਰੀਏ ਇਹਨਾਂ ਨੇ ਮੰਗਵਾਈ ਹੈ। ਉੱਥੇ ਲੋਕੇਸ਼ਨ ਭੇਜ ਕੇ। ਸਭ ਚੈੱਕ ਕਰਾ ਸੀ ਗੱਲ ਕਰੀਏ ਲਿੰਕ ਕਿਤਾ ਬਣੇ ਇਹਨਾਂ ਸਮਗਲਰਾਂ ਦੇ ਨਾਲ ਜਿਹੜੇ ਪਾਕਿਸਤਾਨ ਦੇ ਕਿਰਾਏ ਨੇ। ਇਹ ਇਹਨਾਂ ਦੇ ਗਾਂ ਯਾਰਦੋਸ ਜਿਹੜੇ ਪੁਰਾਣੇ ਬਾਰਡਰ ਬੈਲਟ ਦੇ ਨਾਲ ਉਹਨਾਂ ਨੇ ਇਹਨਾਂ ਦੇ ਲਿੰਕ ਕਰਵਾਏ ਸੀਗੇ। ਉਸੇ ਲਿੰਕ ਦੇ ਤਹਿਤ ਇਹ ਜਿਹੜਾ ਵਾਇਰ ਡਰੋਨ ਜਿਹੜਾ ਇਹ ਸਮਾਨ ਨੇ ਮੰਗਵਾਉਂਦੇ ਆ। ਤੁਹਾਨੂੰ ਕੋਈ ਟੈਂਟਰ ਨਹੀਂ ਮਿਲਾ ਕਿ ਅਜ ਇਹਨਾਂ ਦਾ ਰਿਮਾਂਡ ਹਸਲ ਕਰਕੇ ਸਰ ਜਿਸ ਤਰ੍ਹਾਂ ਤੁਹਾਡੇ ਕੋਲ ਦੱਸਿਆ ਇਹਦਾ 2 3 12 ਇਹਨਾਂ ਦੇ ਕੋਲ ਅਪੁਆਇੰਟਮੈਂਟ ਅਭੋਈ ਗਈ ਹੈ। ਬਾਇਨਦਰੋ ਲੋਕ ਡਿਲੀਵਰ ਕਿੱਥੇ ਕੀਤੀ ਗਈ ਹੈ ਸੀ? ਉਹ ਉਹ ਹੁਣ ਕਿਸੇ ਚ ਪੁੱਛਾਂਗੇ ਨਾ ਅੱਜ ਰਿਮਾਂਡ ਲੈ। ਕਿੰਨੇ ਸਮੇਂ ਤੋਂ ਐਕਟਰ ਨੇ ਇਹ ਸਰ ਉਸ ਲਾਪੇ ਵਿੱਚ? ਇਸ ਹਾਲ ਦੇ ਕਰੀਬ ਐਕਟਿਵ ਨੇ। ਚਲ ਇਹਨਾਂ ਦੀ ਉਮਰ ਕਿੰਨੀ ਹੈ? ਉਹਨਾਂ ਨੇ 30 ਸਾਲ ਦੇ ਕਰੀਬ ਹੈ। ਦੋ ਸਾਲ ਦੋਨਾਂ ਦੀ 25 ਤੋਂ 30 ਸਾਲ ਬੋਲੇ ਕਿ ਸਭ ਤੋਂ ਦੋ ਇਹ ਥਾਣੇ ਲੋਕੋ ਕੇ ਸਾਈਡ ਤੇ ਅਮਰ ਸਾਹਿਬ ਸਰ ਕਿੰਨੀ ਅਪੁਆਇੰਟਮੈਂਟ ਆ ਤੁਹਾਡੇ ਕੋਲ ਸੈਨ ਹੈ ਕਿ ਸ ਕਿੰਨਾ ਅੱਗੇ ਡਿਲੀਵਰ ਕਰ ਤੁਹਾਨੂੰ ਜੀ ਆਪਣੀ ਜਿਹੜੀ ਪ੍ਰੀ ਲਿਮਿਟ ਨੂੰ ਪੁਛ ਕੇ ਇਸ ਚ ਪਤਾ ਲੱਗਾ ਵੀ ਦੋ ਦੋ ਤਿੰਨ ਤਿੰਨ ਕਨਸਾਈਨਮੈਂਟ ਲੈ ਚੁੱਕੇ ਬਾਕੀ ਡਿਟੇਲ ਜਿਹੜੀ ਆਫਟਰ ਰਿਮਾਂਡ ਆ ਜਾ ਸਕਦਾ ਤਾਂ ਇਹ ਇਕੱਲੇ ਰੋਜ਼ਾਂਕੰਮ ਕਰ ਰਹੇ ਨੇ ਜਾਨ ਨਾਲ ਨਾਲ ਹੋਰ ਸਾਥੀ ਨੇ ਹੈਗੇ ਹੋਰ ਵੀ ਹੈਗੇ ਹੋਰ ਵੀ ਹੈਗੇ ਹੋਰ ਵੀ ਬੋਸ ਕੋਲੇ ਮੁੱਖਤੇ ਡਰੱਗ ਬਣੀ ਹੈ ਬਣੀ ਹੋਰ ਰਿਮਾਂਡ ਲੈ ਕੇ ਕੁੱਛ ਇਸੇ ਕੋਸ਼ਿਸ਼ ਕਰਾਂਗਾ ਸਰ ਉਹਨਾਂ ਦੀ ਕੈਨ ਤੋੜਨ ਦੇ ਲਈ ਪਤਾ ਕੀਤਾ ਜਾਏਗਾ ਕਿਹੜੇ ਨੌਜਵਾਨਾਂ ਦਾ ਕੰਮ ਕਰ ਰਹੇ ਨੇ ਦੇਖੋ ਬਿਲਕੁਲ ਅੱਗੇ ਵੀ ਇਹ ਪਤਾ ਕਰਕੇ ਸਾਰੇ ਫੜਿਆ ਤੇ ਅੱਜ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਮੈਕਸਿਮਮ ਰਿਮਾਂਡ ਲੈ ਕੇ ਇਹਦੀ ਛਾਣਬੀਨ ਕਰਾਂਗੇ ਇਹਨਾਂ ਦਾ ਦਰਦ ਤੋਂ ਇਲਾਵਾ ਜਿਹੜਾ ਕਹਿਣਾ ਕਰਦਾ ਰਹੇ ਹੋਰ ਜਿਵੇਂ ਐਸ ਵੈਲ ਇਨੀ ਕਿਸਮਾ 10 ਤਰੀਕਾ ਵੱਡੀ ਵੱਡੀ ਮਾਤਰਾ ਨਾਲ ਹੋਰ ਬੰਦੇ ਆ ਸਕਦੇ ਨੇ ਕੋਸ਼ਿਸ਼ ਹੈ ਅਜ ਰਿਮਾਂਡ ਲੈਣ ਤੋਂ ਬਾਅਦ ਜਿਹੜੀ ਹੈ ਸਾਰੀ ਕਾਰਵਾਈ ਅਮਜ ਲਿਆਵਾਂ ਇੱਕ ਅਫਸਰੀ ਦੇ ਇਲਾਵਾ ਹੋਰ ਕਿਹੜਾ ਉਹ ਜੀ ਫਿਲਹਾਲ ਤੱਕ ਹੀ ਪਤਾ ਲੱਗਦਾ ਇਹਨਾਂ